ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਮੰਦਭਾਗੀ ਖਬਰ ਫਰੀਦਕੋਟ ਦੇ ਇੱਕ ਸੁੱਖਣ ਵਾਲਾ ਪਿੰਡ ਦੀ, ਜਿਸ ਬਾਰੇ ਤੁਸੀਂ ਸਾਰਿਆਂ ਨੇ ਸੁਣ ਹੀ ਲਿਆ ਹੋਵੇਗਾ, ਪਰ ਜਿਹੜੀ ਹੁਣ ਵੱਡੀ ਰਿਪੋਰਟ, ਨਵੀਂ ਰਿਪੋਰਟ ਸਾਹਮਣੇ ਆਈ ਹੈ ਤੇ ਉਸ ਰਿਪੋਰਟ ਦੇ ਵਿੱਚ ਜਿਹੜੇ ਵੱਡੇ ਖੁਲਾਸੇ ਹੋਏ ਹਨ, ਅੰਦਰਲੀਆਂ ਗੱਲਾਂ ਸਾਹਮਣੇ ਆਈਆਂ ਹਨ। ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਉਸ ਪਤਨੀ ਦੀ, ਰੁਪਿੰਦਰ ਕੌਰ ਦੀਆਂ ਕੱਲੀਆਂ-ਕੱਲੀਆਂ ਗੱਲਾਂ ਦੱਸਾਂਗਾ ਤੇ ਉਸਨੇ ਕੀ ਕੀ ਕਬੂਲਿਆ ਹੈ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ ਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਗੁਰਵਿੰਦਰ ਸਿੰਘ ਨੂੰ ਉਸ ਦੀ ਪਤਨੀ ਰੁਪਿੰਦਰ ਕੌਰ ਨੇ ਕਿਵੇਂ ਮੌਤ ਦੇ ਘਾਟ ਉਤਾਰਿਆ। ਦੋਸਤੋ, ਸਭ ਤੋਂ ਪਹਿਲਾਂ ਉਹ ਆਪਣੇ ਪ੍ਰੇਮੀ ਅਤੇ ਵਿਸ਼ਵਦੀਪ, ਉਹਨਾਂ ਦਾ ਇੱਕ ਫਰੈਂਡ ਹੁੰਦਾ ਹੈ, ਤਿੰਨੋਂ ਜਣੇ ਮਿਲ ਕੇ ਇਸ ਵਾਰਦਾਤ ਨੂੰ ਇਸ ਤਰ੍ਹਾਂ ਅੰਜਾਮ ਦਿੰਦੇ ਹਨ ਕਿ ਕਿਸੇ ਨੂੰ ਪਤਾ ਨਾ ਲੱਗੇ, ਕਿਉਂਕਿ ਉਹ ਇਹ ਸ਼ੱਕ ਜ਼ਾਹਿਰ ਕਰਦੇ ਹਨ ਕਿ ਇਸ ਘਰ ਦੇ ਵਿੱਚ ਕੁਝ ਬਦਮਾਸ਼, ਕੁਝ ਚੋਰ ਆਏ ਸੀ ਜੋ ਚੋਰੀ ਕਰਕੇ ਉਸਦੇ ਪਤੀ ਗੁਰਵਿੰਦਰ ਸਿੰਘ ਨੂੰ ਮੌਤ ਦੇ ਘਾਟ ਉਤਾਰ ਗਏ। ਤੇ ਉਸ ਤੋਂ ਬਾਅਦ ਖੁਦ ਹੀ ਉਹ ਪੁਲਿਸ ਨੂੰ ਕਾਲ ਕਰਦੇ ਹਨ ਤੇ ਜਦੋਂ ਪੁਲਿਸ ਆ ਕੇ ਇਸ ਘਟਨਾ ਦੇ ਬਾਰੇ ਰੁਪਿੰਦਰ ਕੌਰ ਤੋਂ ਸਵਾਲ ਜਵਾਬ ਕਰਦੀ ਹੈ ਤਾਂ ਉਹ ਪੁਲਿਸ ਦੇ ਘੇਰੇ ਦੇ ਵਿੱਚ ਉਲਟ ਫਸ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਉਸ ਰੁਪਿੰਦਰ ਕੌਰ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤੇ ਜਦੋਂ ਹੁਣ ਰੁਪਿੰਦਰ ਕੌਰ ਦਾ ਤਿੰਨ ਤੋਂ ਚਾਰ ਵਾਰ ਰਿਮਾਂਡ ਲਿਆ ਜਾਂਦਾ ਹੈ ਤਾਂ ਉਹ ਇਹ ਵੱਡੇ ਖੁਲਾਸੇ ਕਰਦੀ ਹੈ ਕਿ ਹਾਂ, ਮੈਂ ਅਤੇ ਮੇਰੇ ਪ੍ਰੇਮੀ ਅਤੇ ਮੇਰੇ ਪ੍ਰੇਮੀ ਦੇ ਫਰੈਂਡ ਨੇ, ਵਿਸ਼ਵਦੀਪ ਨੇ ਮਿਲ ਕੇ ਅਸੀਂ ਤਿੰਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਅਸੀਂ ਉਹਨਾਂ ਦੇ ਕੁੱਤੇ ਨੂੰ ਵੀ ਤੇ ਗੁਰਵਿੰਦਰ ਸਿੰਘ ਨੂੰ ਵੀ ਜ਼ਹਿਰੀਲੀ ਦਵਾ ਵੀ ਦਿੱਤੀ ਤੇ ਉਹਨਾਂ ਦੇ ਕੁੱਤੇ ਨੂੰ ਵੀ ਜ਼ਹਿਰੀਲੀ ਦਵਾ ਦਿੱਤੀ ਤਾਂ ਜੋ ਉਹਨਾਂ ਦਾ ਸਾਹ ਰੁਕ ਜਾਵੇ। ਪਰ ਗੁਰਵਿੰਦਰ ਸਿੰਘ ਦਾ ਜਦੋਂ ਸਾਹ ਨਹੀਂ ਰੁਕਿਆ ਤਾਂ ਵਿਸ਼ਵਦੀਪ ਦੇ ਵੱਲੋਂ ਉਸ ਗੁਰਵਿੰਦਰ ਸਿੰਘ ਦੀ ਗਰਦਨ ਨੂੰ ਮਰੋੜਾ ਦੇ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ, ਜਿਸ ਤੋਂ ਬਾਅਦ ਰੁਪਿੰਦਰ ਕੌਰ ਦਾ ਪਤੀ ਗੁਰਵਿੰਦਰ ਸਿੰਘ ਤੜਫ ਤੜਫ ਕੇ ਤੜਫ ਤੜਫ ਕੇ ਆਪਣੀ ਜਾਨ ਦੇ ਦਿੰਦਾ ਹੈ। ਤੇ ਦੋਸਤੋ, ਹੁਣ ਰਿਮਾਂਡ ਤੇ ਇਹ ਵੱਡਾ ਕਬੂਲਨਾਮਾ ਉਸ ਰੁਪਿੰਦਰ ਕੌਰ ਨੇ ਕਬੂਲਿਆ ਹੈ ਕਿ ਹਾਂ, ਸਾਡੇ ਤੋਂ ਗਲਤੀ ਹੋਈ ਹੈ, ਅਸੀਂ ਉਸ ਨੂੰ ਖੁਦ ਮੌਤ ਦੇ ਘਾਟ ਉਤਾਰਿਆ ਹੈ। ਜਦ ਕਿ ਦੋਸਤੋ, ਪੁਲਿਸ ਵਾਲਿਆਂ ਦੇ ਕੋਲ ਉਹ ਪਹਿਲਾਂ ਇਹ ਜਾਣਕਾਰੀ ਦਿੰਦੀ ਹੈ ਕਿ ਸਾਡੇ ਘਰ ਦੇ ਵਿੱਚ ਚੋਰੀ ਹੋਈ ਹੈ ਤੇ ਚੋਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪਰ ਜਦੋਂ ਪੁਲਿਸ ਦੀ ਡਾਂਗ ਘੁੰਮਦੀ ਹੈ ਤਾਂ ਅਸਲ ਸੱਚ ਸਾਹਮਣੇ ਆਉਂਦਾ ਹੈ ਕਿ ਅਸੀਂ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਅਸੀਂ ਗੁਰਵਿੰਦਰ ਸਿੰਘ ਦਾ ਕਤਲ ਤਿੰਨਾਂ ਜਣਿਆਂ ਨੇ ਮਿਲ ਕੇ ਕੀਤਾ ਹੈ। ਜਿਸ ਤੋਂ ਬਾਅਦ ਹੁਣ ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਗੁੱਸਾ ਭਰਿਆ ਹੋਇਆ ਹੈ ਤੇ ਉਸਦੇ ਪਰਿਵਾਰ ਦਾ ਰੋ ਰੋ ਕੇ ਇੰਨਾ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਹੈ, ਕਿਉਂਕਿ ਉਹ ਇਕਲੌਤੀ।
ਪੁੱਤ ਸੀ ਤੇ ਜਿਹੜਾ ਬਾਪ ਹੈ ਸੰਸਕਾਰ ਤੋਂ ਪਹਿਲਾਂ ਆਪਣੇ ਪੁੱਤ ਦੀ ਡੈੱਡ ਬੋਡੀ ਦੇਖ ਕੇ ਬੇਹੋਸ਼ ਹੋ ਕੇ ਧਰਤੀ ਉੱਤੇ ਡਿੱਗ ਪੈਂਦਾ ਹੈ, ਜਿਸ ਨੂੰ ਲੈ ਕੇ ਹਰ ਇੱਕ ਵਿਅਕਤੀ ਦੀਆਂ, ਹਰ ਇੱਕ ਪੰਜਾਬ ਦੇ ਲੋਕਾਂ ਦੀਆਂ ਅੱਖਾਂ ਨਮ ਹੋ ਜਾਂਦੀਆਂ ਹਨ ਕਿ ਕਿ ਆਖਰਕਾਰ ਇੱਕ ਸ਼ਰੀਫ ਇਨਸਾਨ ਦੇ ਨਾਲ, gurvinder Singh ਦੇ ਨਾਲ ਅਜਿਹੀ ਘਟਨਾ ਬੀਤੀ ਜਿਸ ਨੂੰ ਸੁਣ ਕੇ, ਦੇਖ ਕੇ ਸਭ ਦੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਹਨ। ਪਰ ਦੋਸਤੋ, ਹੁਣ ਲੋਕਾਂ ਦਾ, ਪਰਿਵਾਰ ਦਾ ਕਹਿਣਾ ਇਹ ਹੈ ਕਿ ਉਹਨਾਂ ਤਿੰਨਾਂ ਨੂੰ ਬਿਲਕੁਲ ਵੀ ਨਾ ਬਖਸ਼ਿਆ ਜਾਵੇ। ਉਹਨਾਂ ਨੂੰ ਸਿਰਫ ਉਮਰ ਕੈਦ ਦੀ ਸਜ਼ਾ ਹੀ ਕਾਫੀ ਨਹੀਂ ਹੋਵੇਗੀ, ਉਹਨਾਂ ਨੂੰ ਫਾਂਸੀ ਦੀ ਸਜ਼ਾ ਜ਼ਰੂਰ ਤੈਅ ਹੋਣੀ ਚਾਹੀਦੀ ਹੈ। ਇਸ ਤੋਂ ਘੱਟ ਨਾ ਤਾਂ ਲੋਕ ਕਹਿੰਦੇ ਹਨ ਸਾਨੂੰ ਮਨਜ਼ੂਰ ਹੈ ਤੇ ਨਾ ਹੀ ਪਰਿਵਾਰ। ਤੇ ਦੋਸਤੋ, ਇਹ ਬਿਲਕੁਲ ਗੱਲ ਸਹੀ ਹੈ ਕਿ ਜੇਕਰ ਅੱਜ ਉਹਨਾਂ ਨੂੰ ਇਸ ਤੋਂ ਘੱਟ ਸਜ਼ਾ ਦਿੱਤੀ ਜਾਂਦੀ ਹੈ ਤਾਂ ਕੱਲ੍ਹ ਸਾਡੇ ਪੰਜਾਬ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ ਅਜਿਹੀਆਂ ਹੋਰ ਘਟਨਾਵਾਂ ਵੀ ਵਾਪਰ ਸਕਦੀਆਂ ਹਨ। ਅਜਿਹੀਆਂ ਲੜਕੀਆਂ ਦੇ ਨਾਲ ਕੋਈ ਵੀ ਘਟਨਾਵਾਂ ਵਾਪਰ ਸਕਦੀ ਹੈ। ਤੇ ਦੋਸਤੋ, ਜੋ ਉਸ gurvinder Singh ਦੇ ਨਾਲ ਵਾਪਰਿਆ ਹੈ, ਬਹੁਤ ਹੀ ਜ਼ਿਆਦਾ ਮੰਦਭਾਗੀ ਖਬਰ ਹੈ। ਤੇ ਦੋਸਤੋ, ਤੁਸੀਂ ਕੀ ਚਾਹੁੰਦੇ ਹੋ ਕਿ ਉਸ ਨੂੰ ਫਾਂਸੀ ਹੋਣੀ ਚਾਹੀਦੀ ਹੈ ਜਾਂ ਫਿਰ ਉਮਰ ਕੈਦ? ਆਪਣੀ ਰਾਏ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਤੇ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।